ਗੁੰਮਰਾਹ ਕਰ ਰਹੇ ਨੇ, ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਵਰਤੋਂ ਕਰ ਰਹੇ ਨੇ, ਇਸਤੇਮਾਲ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸ਼ਰੇਆਮ ਝੂਠ ਬੋਲ ਰਹੇ ਨੇ। ਇਹ ਸਾਡੂ ਗੁਰਪ੍ਰੀਤ ਸਿੰਘ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ ਹਰਪ੍ਰੀਤ ਸਿੰਘ ਦੇ, giani harpreet singh ਦੇ ਸਾਡੂ ਨੇ। ਔਰ giani harpreet singh ਦੇ ਸਾਡੂ ਨੇ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਇਹ ਬਿਆਨ ਦਿੱਤਾ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਇਲਜ਼ਾਮ ਲਗਾ ਚੁੱਕੇ ਨੇ ਜਿਹੜੇ ਗੁਰਪ੍ਰੀਤ ਸਿੰਘ ਨੇ ਹਰਪ੍ਰੀਤ ਸਿੰਘ ਦੇ ਉੱਤੇ, ਉਹਨਾਂ ਦੇ ਸਾਡੂ ਨੇ ਇਲਜ਼ਾਮ ਲਗਾ ਚੁੱਕੇ ਨੇ ਕਿ ਮੇਰੀ ਜਿਹੜੀ ਪਤਨੀ ਸੀ ਉਸ ਦੇ ਨਾਲ ਨਜਾਇਜ਼ ਸੰਬੰਧ ਰਹੇ ਨੇ giani harpreet singh ਦੇ। ਐਲੀਗੇਸ਼ਨਸ, ਇਹ ਬੜੇ ਸੀਰੀਅਸ ਐਲੀਗੇਸ਼ਨਸ ਹਰਪ੍ਰੀਤ ਦੇ ਉੱਤੇ ਲਗਾਏ ਗਏ ਗੁਰਪ੍ਰੀਤ ਦੇ ਵੱਲੋਂ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇਸ ਦੇ ਉੱਤੇ ਵੀ giani harpreet singh ਸਪਸ਼ਟੀਕਰਨ ਦੇ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਗੁਨਾਹ ਬਸ ਇੰਨਾ ਹੈ ਕਿ ਉਹਨਾਂ ਨੇ ਉਹਨਾਂ ਦੀਆਂ ਬੱਚੀਆਂ ਨੂੰ ਪਾਲਿਆ। ਕਾਬਲੇ ਗੌਰ ਹੈ ਕਿ ਦੋ ਬੱਚੀਆਂ ਉਹਨਾਂ ਦੇ ਸਾਡੂ ਦੀਆਂ ਜਿਹੜੀਆਂ ਉਹਨਾਂ ਨੇ giani harpreet singh ਨੇ ਗੋਦ ਲਈਆਂ ਹੋਈਆਂ ਨੇ ਤੇ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਨੇ ਹੀ ਕੀਤਾ। ਤੇ giani harpreet singh ਇਹ ਕਹਿੰਦੇ ਨਜ਼ਰ ਆਏ ਸੀ ਕਿ ਮੇਰਾ ਗੁਨਾਹ ਇਹ ਹੈ ਕਿ ਮੈਂ ਉਹਨਾਂ ਬੱਚੀਆਂ ਨੂੰ ਅਨਾਥ ਨਹੀਂ ਹੋਣ ਦਿੱਤਾ, ਉਹਨਾਂ ਨੂੰ ਕਿਤੇ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨਹੀਂ ਹੋਣ ਦਿੱਤਾ ਤੇ ਬਸ ਮੇਰੀ ਗਲਤੀ ਤੇ ਗੁਨਾਹ ਇਹੀ ਹੈ। ਤੇ ਉਹਨਾਂ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਸੀ ਤੇ ਇਸ ਵਿਚਾਲੇ ਇੱਕ ਵਾਰ ਫਿਰ ਤੋਂ ਜਿਹੜੇ ਗੁਰਪ੍ਰੀਤ ਨੇ ਉਹ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ।
ਕੱਲ video ਦੇਖੀ, ਜਥੇਦਾਰ ਤਖਤ ਸਾਹਿਬ ਤੇ ਜਾ ਕੇ ਤਲਵੰਡੀ ਸਾਬੋ ਜੋ ਬਿਆਨਬਾਜ਼ੀ ਕਰ ਰਿਹਾ ਹੈ, ਉਹ ਅਤੀ ਸ਼ਰਮਨਾਕ ਹੈ, ਕਿਉਂਕਿ ਝੂਠ ਨੂੰ ਸੱਚ ਵਿੱਚ ਤਬਦੀਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜ੍ਹ ਕੇ ਝੂਠ ਬੋਲਣਾ, ਕੀ ਸਿੱਖ ਕੌਮ ਇਹਦੇ ਬਿਆਨ ਨੂੰ ਲੈ ਕੇ ਸੱਚ ਮੰਨ ਲਵੇਗੀ? ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਜੋ ਬੋਲ ਰਿਹਾ ਹਾਂ, ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ। ਕਦੇ ਇਹ ਕਹਿੰਦਾ ਹੈ ਇਹਦੀ ਘਰਵਾਲੀ ਮੇਰੇ ਕੋਲੇ ਪੜ੍ਹਦੀ ਸੀ, ਮੈਂ ਉਹਨੂੰ ਪੜ੍ਹਾਉਂਦਾ ਸੀਗਾ, ਕਿ ਮੇਰੇ ਸਹੁਰੇ ਪਰਿਵਾਰ ਇੰਨੇ ਗਰੀਬ ਸਨ। ਇਸ ਨੇ ਜੋ ਵੀ ਮਤਲਬ ਸੱਚ ਨੂੰ ਦਬਾਇਆ ਜਾ ਰਿਹਾ ਹੈ। ਇਹ ਫੀਸਾਂ ਭਰਦਾ ਸੀ ਉਹਦੀਆਂ ਪਲੱਸ ਟੂ ਦੀਆਂ, ਤੇ ਕਦੇ ਮੇਰੀਆਂ ਬੱਚੀਆਂ ਪਾਲਦਾ ਵੀ ਉਹ ਅਨਾਥ ਨਾ ਹੋ ਜਾਣ। ਸਾਧ ਸੰਗਤ ਜੀ, ਮੈਂ ਤਾਂ ਉੱਨੀ ਸੌ ਇਕਾਨਵੇਂ ਬਾਨਵੇਂ ਵਿੱਚ ਉਹਨਾਂ ਵੇਲਿਆਂ 'ਚ ਸੱਤ ਸੌ ਰੁਪਈਆ ਮੈਂ ਕਮਾਉਣ ਲੱਗ ਪਿਆ ਸੀਗਾ ਜੀ, ਜਦੋਂ ਬਚਪਨ ਵਿੱਚ ਵਧੀਆ ਕਮਾਈ ਕਰਦਾ ਸੀ ਆਪਣੀ। ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ, ਪਰ ਇਸ ਦੀ ਦਖਲਅੰਦਾਜ਼ੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਉਜੜਿਆ। ਇਸ ਨੇ ਮੇਰੇ ਤੇ ਝੂਠਾ ਇਲਜ਼ਾਮ, ਝੂਠਾ ਮੁਕੱਦਮਾ ਦਾਜ ਦਹੇਜ ਦਾ, ਕਿਉਂਕਿ ਜਿਹੜਾ ਸੱਚ ਹੈ ਉਹ ਮੂੰਹੋਂ ਕਬੂਲ ਕਰਕੇ ਨਹੀਂ ਮੰਨਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਫਿਰ ਕੋਰਟਾਂ ਕਾਹਦੇ ਵਾਸਤੇ ਬਣੀਆਂ ਨੇ?
ਕਾਨੂੰਨ ਨਾਂ ਦੀ ਕੋਈ ਚੀਜ਼ ਹੈ, ਫਿਰ ਇੱਦਾਂ ਤਾਂ ਹਰੇਕ ਦੋਸ਼ੀ ਜਿਹੜਾ ਹੈ ਗੁਨਾਹ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਮੰਗ ਕੇ ਆਪਣਾ ਖਹਿੜਾ ਛੁਡਾ ਲੈਂਦਾ ਹੈ, ਉਹ ਬੇਦਾਗ ਹੋ ਜਾਂਦਾ ਹੈ। ਮੇਰੇ ਕੋਲੇ ਕੁਝ ਸਬੂਤ ਹਨ। ਆ ਮੇਰੀ ਸੈਸ਼ਨ ਕੋਰਟ ਜਿੱਥੋਂ ਮੈਂ ਬਾ ਇੱਜ਼ਤ ਬਰੀ ਹੋਇਆ ਹਾਂ ਤੇ ਇਹਨਾਂ ਨੂੰ ਫਿਟਕਾਰਾਂ ਪਈਆਂ, ਤੁਸੀਂ ਝੂਠਾ ਪਰਚਾ ਕਰਵਾਇਆ। ਠੀਕ ਹੈ ਜੀ। ਤੇ ਇਹਨੇ ਮੇਰੇ ਚਾਲ ਚੱਲਣ ਤੇ ਸ਼ੱਕ ਕੀਤਾ ਵੀ ਇਹ ਸ਼ਰਾਬ ਪੀਂਦਾ ਸੀ। ਆ ਜਿੱਥੇ ਮੈਂ ਸਰਵਿਸ ਕੀਤੀ ਆ, ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਤੇ ਅਸੀਂ ਇਹਦੀ ਹੈਲਪ ਕਰਦੇ ਹਾਂ, ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ ਕਿਉਂਕਿ ਸੱਚਾਈ ਨਾਲ ਤੁਰੇ। ਤੇ ਇਹ ਜਥੇਦਾਰ ਅੱਜ ਤਲਵੰਡੀ ਸਾਬੋ ਖੜ ਕੇ ਜੋ ਆਪਣਾ ਤਖਤ ਸਾਹਿਬ ਨੂੰ ਜਿਹੜਾ ਬਦਨਾਮ ਕਰ ਰਿਹਾ ਹੈ, ਇਹ ਸਾਜ਼ਿਸ਼ ਹੈ। ਉਨਕੇ ਇਸ ਤਰ੍ਹਾਂ ਦਾ ਕੋਈ ਸਬੂਤ ਦਿਖਾਵੇ। ਮੇਰੇ ਕੋਲ ਕਾਗਜ਼ੀ ਕਾਰਵਾਈ, ਸੈਸ਼ਨ ਕੋਰਟ ਦੀ ਕਾਪੀ, ਦੋ ਜੱਜਾਂ ਦਾ ਬਰੀ ਕੀਤਾ ਹੋਇਆ ਜੀ ਮੈਂ, ਸੈਸ਼ਨ ਜੱਜਾਂ ਦਾ, ਕਿਉਂਕਿ ਗੁਰੂ ਸਾਹਿਬ ਨੂੰ ਜਾਨ ਦੇਣੀ ਆ, ਕਿਉਂਕਿ ਜਿਹੜਾ ਹੈ ਇਸ ਨੇ ਮੇਰੇ ਤੇ ਵਾਧਾ ਕੀਤਾ। ਮੈਨੂੰ ਗੁਰੂ ਨੇ ਹੀ ਹੌਸਲਾ ਦਿੱਤਾ ਵੀ ਗੁਰਪ੍ਰੀਤ ਤੇਰੇ ਨਾਲ ਹੁਣ ਮੈਂ ਖੜਾ ਹੈਗਾ, ਜਿਹਦੇ ਕਰਕੇ ਇਹ ਮਤਲਬ ਵਾਧਾ ਜਿਹੜਾ ਮੇਰੇ ਤੇ ਕਰ ਰਿਹਾ, ਹੁਣ ਵੀ ਕਰ ਰਿਹਾ। ਮੇਰੀਆਂ ਵੀਡੀਓਆਂ ਮੀਡੀਆ 'ਤੇ ਡਿਲੀਟ ਕਰ ਰਿਹਾ, ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ। ਮੇਰੇ ਕੋਲ ਕੁਝ ਕੁ ਸਬੂਤ ਨੇ, ਹੋਰ ਵੀ ਪਏ ਨੇ, ਕਿਸੇ ਗੁਪਤ ਥਾਂ ਤੇ ਵੀ ਰੱਖੇ ਨੇ, ਜੋ ਮੈਂ ਵਕਤ ਆਉਣ ਤੇ ਜਿਹੜਾ ਹੈ ਉਹ ਸੰਗਤ ਸਾਹਮਣੇ ਪੇਸ਼ ਕਰੂੰਗਾ। ਸੋ ਮੇਰੀ ਇਹ ਗੁਹਾਰ ਹੈ, ਮੇਰੀ ਜਿਹੜੀ ਹੈ ਸੁਣਵਾਈ ਹਰ ਥਾਂ ਦਬਾਈ ਜਾ ਰਹੀ ਹੈ। ਹੁਣ ਆਪਣਾ ਪ੍ਰਭਾਵ ਪਾਉਣ ਵਾਸਤੇ, ਕੌਮ ਨੂੰ ਗੁੰਮਰਾਹ ਕਰਨ ਵਾਸਤੇ ਇਹ ਤਖਤਾਂ ਤੇ ਜਾ ਕੇ ਜਿਹੜਾ ਹੈ ਗਰਜ ਰਿਹਾ ਹੈ, ਤਾਂ ਕਿ ਮੈਂ ਤਾਂ ਕਹਿੰਦਾ ਵੀ ਸੱਚ ਸੰਗਤ ਨੂੰ ਸੱਚ ਦਾ ਪਤਾ ਲੱਗੇ, ਕਿਉਂਕਿ ਸਬੂਤਾਂ ਸਮੇਤ ਕਾਪੀ ਜਿਹੜੀ ਹੈ ਮੈਂ ਲੈ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਹਾਂ। ਮੈਨੂੰ ਇਨਸਾਫ ਦਿਵਾਉਣਗੇ, ਮੈਨੂੰ ਪੂਰੀ ਉਮੀਦ ਹੈ। ਅਤੇ ਇਹ ਨਹੀਂ ਬਈ ਹਰ ਥਾਂ ਇਹ ਸੱਚਾ ਹੋਵੇ। ਇਹ ਕਦੇ ਹੋਰ ਜਨਾਨੀ ਲੈ ਕੇ ਵਿਦੇਸ਼ਾਂ ਵਿੱਚ ਜਾਂਦਾ ਹੈ, ਉਹ ਤਲਾਕਸ਼ੁਦਾ ਜਨਾਨੀ, ਉਹ ਵੀ ਕੇਸ ਪੜ੍ਹਿਆ ਹੈ, ਮੈਂ ਦੇਖਦਾ ਰਹਿੰਦਾ ਹਾਂ। ਤੇ ਕਦੇ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨ ਲਈ ਕਹਿੰਦਾ, ਮੈਂ ਉਹਨੂੰ ਸੰਭਾਲਿਆ, ਉਹ ਅਨਾਥ ਹੋ ਜਾਣਗੀਆਂ। ਸਾਧ ਸੰਗਤ ਜੀ, ਮੈਂ ਕਮਾਈ ਕਰਦਾ ਅਤੇ ਅਨਾਥ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ। ਬਾਕੀ ਸੰਗਤ ਫੈਸਲਾ ਕਰੇ। ਮੈਂ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਜੀ ਸਾਹਮਣੇ ਆਪਣਾ ਪੱਖ ਰੱਖਿਆ। ਸੋ ਗੁਰੂ ਜਾਣੇ ਤੇ ਤੁਸੀਂ ਕੌਮ ਜਾਣੋ।